ਸਤਿ ਸ਼੍ਰੀ ਅਕਾਲ ਜੀ, ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਜੇ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਅਸੀਂ ਲੱਗੇ ਹਾਂ ਬਣਾਉਣ allu tikki ਤੇ ਉਹਦੀ ਤੁਹਾਨੂੰ ਦੱਸਦੇ ਹਾਂ ਵੀ allu tikki ਕਿਸ ਤਰ੍ਹਾਂ ਬਣਦੀ ਹੈ ਤੇ ਕੀ ਕੀ ਅਸੀਂ ਵਿੱਚ ਮਸਾਲੇ ਐਡ ਕਰਾਂਗੇ ਤੇ ਕੀ ਕੀ ਉਹਦੀ ਰੈਸਪੀ ਆ।
ਤੇ ਇਹ ਲਿਆ ਆਪਾਂ ਹਰਾ ਧਨੀਆ ਤੇ ਦੋ ਹਰੀਆਂ ਮਿਰਚਾਂ, ਤੇ ਹਰੀਆਂ ਮਿਰਚਾਂ ਨੂੰ ਆਪਾਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ, ਵੇਖ ਸਕਦੇ ਜੇ।
ਆਲੂ ਆਪਾਂ ਚੰਗੀ ਤਰ੍ਹਾਂ ਫੇਲੇ ਨੇ ਉਬਾਲ ਕੇ ਤੇ ਹੁਣ ਵਿੱਚ ਪਾਵਾਂਗੇ ਆਪਾਂ ਹਰਾ ਧਨੀਆ, ਕੱਟਾਂਗੇ ਬਰੀਕ ਬਰੀਕ। ਲਓ ਜੀ, ਹਰਾ ਧਨੀਆ ਆਪਾਂ ਕੱਟ ਲਿਆ ਤੇ ਹੁਣ ਵਿੱਚ ਕੱਟੀ ਹੋਈ ਹਰੀ ਮਿਰਚ ਪਾ ਦਾਂਗੇ। ਥੋੜ੍ਹੀ ਕੁ ਪਾਵਾਂਗੇ ਆਪਾਂ ਲਾਲ ਮਿਰਚ, ਸਵਾਦ ਅਨੁਸਾਰ ਨਮਕ, ਥੋੜ੍ਹਾ ਕੁ ਪਾਵਾਂਗੇ ਕਾਲਾ ਨਮਕ ਤੇ ਇਹ ਆਪਾਂ ਐਡ ਕਰਾਂਗੇ ਗਰਮ ਮਸਾਲਾ। ਹੁਣ ਅਸੀਂ ਚੰਗੀ ਤਰ੍ਹਾਂ ਜਿਹੜਾ ਹੱਥ ਦੇ ਨਾਲ ਇਹਨੂੰ ਇਸ ਤਰ੍ਹਾਂ ਵਿੱਚ ਮਿਕਸ ਕਰ ਦਾਂਗੇ। ਤੇ ਹੁਣ ਪਾਵਾਂਗੇ ਆਪਾਂ ਵਿੱਚ ਚੌਲਾਂ ਦਾ ਆਟਾ ਦੋ ਤਿੰਨ ਚਮਚੇ ਤੇ ਜਿੰਨੀ ਕੁ ਲੋੜ ਹੋਵੇਗੀ ਤਾਂ ਆਪਾਂ ਫਿਰ ਦੁਬਾਰਾ ਇਹਨੂੰ ਵਿੱਚ ਐਡ ਕਰ ਦਾਂਗੇ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਜਿਹੜਾ ਨਾ ਆਟੇ ਵਾਂਗੂ ਗੁੰਨ ਲਾਂਗੇ ਤਾਂ ਜੋ ਮਸਾਲੇ ਵਿੱਚ ਮਿਕਸ ਹੋ ਜਾਣ।
ਵੇਖ ਸਕਦੇ ਵੀ ਆਪਾਂ ਚੰਗੀ ਤਰ੍ਹਾਂ ਜਿਹੜਾ ਆਲੂ ਆਪਾਂ ਆਟੇ ਵਾਂਗੂ ਗੁੰਨ ਲਏ ਨੇ ਤੇ ਚੌਲਾਂ ਦਾ ਆਟਾ ਆਪਾਂ ਇਸ ਕਰਕੇ ਮਿਕਸ ਕਰਦੇ ਹਾਂ ਕਿ ਚੌਲਾਂ ਦੇ ਆਟੇ ਦੇ ਨਾਲ ਜਿਹੜੀ ਕੁਰਕਰੀ ਤੇ ਕ੍ਰਿਸਪੀ ਜਿਹੜੀ ਆ ਟਿੱਕੀ ਬਣਦੀ ਆ। ਤੇ ਆਪਾਂ ਹੁਣ ਛੋਟੇ ਛੋਟੇ ਗੋਲ ਗੋਲ ਪੇੜੇ ਕਰਾਂਗੇ ਤੇ ਫਿਰ ਆਪਾਂ ਤੇਲ ਦੇ ਵਿੱਚ ਛੱਡ ਦਾਂਗੇ ਇਹਨਾਂ ਟਿੱਕੀ ਬਣਾ ਕੇ।
ਉਹਦੀ ਪਿੰਡੇ ਪਿੰਡੇ ਜਿਹੜੀ ਇਹ ਕਰਨ ਡਈ ਉਹ ਉਹ
ਰਿਕਾਰਡਿੰਗ ਬਾਅਦ ਚ ਕਰਾਂਗੇ।
ਫੁੱਲ ਦੀ ਮੋਟੀ ਹੁੰਦੀ ਉਹ।
ਇਹਨਾਂ ਦਾ ਨਹੀਂ ਕੋਈ ਹਾਲ।
ਠੀਕ ਆ, ਬਹੁਤੀ ਨਾ ਨਾ ਚੌੜੀ ਜਿਹੀ ਕਰੀ ਜਾ।
ਐਡਾ ਦੀ ਵਧੀਆ ਜੀ।
ਕਹਿੰਦੇ ਜ਼ਿਆਦਾ ਵੱਡੇ। ਇਸ ਤਰ੍ਹਾਂ ਕਰਕੇ ਆਪਾਂ ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਕਰ ਲਾਂਗੇ। ਵਾਓ, ਹੂੰ, ਬਣ ਗਈ ਗੱਲ ਕੇ।
ਵਸ ਕੇ ਹੁਣ ਸੋਨੂ ਦੇ ਵਿਆਹ ਦੇ ਵਿੱਚ ਅਸੀਂ ਲਾਉਣਾ ਸਟਾਕ ਟਿੱਕੀਆਂ ਦਾ।
ਲਓ ਜੀ, ਇਹ ਸਾਡੀਆਂ ਟਿੱਕੀਆਂ ਨਿਕਲਦੀਆਂ ਪਈਆਂ ਨੇ। ਆਪਾਂ ਦੇ ਆਟੇ ਦੇ ਵਿੱਚ ਇਸ ਤਰ੍ਹਾਂ ਕਰਕੇ ਕ੍ਰਿਸਪੀ।
ਚਾਚੀ, ਇੱਕ ਬਣ ਗਈ, ਉਹ ਕੱਢ ਲਓ। ਇਹ ਕੱਚੀਆਂ ਜੀ।
ਇਹਨਾਂ ਵਿੱਚ ਪਾਉ ਜ਼ਿਆਦਾ ਸੀ।
ਕਿਉਂ ਬਣਾ ਲੈਣਾ ਦੋ ਤਿੰਨ ਕਿਲੋ?
ਹਾਂ,
ਹਾਂ,
ਬਣਾ ਲੈਨੇ ਆ।
ਦੁੱਧ ਲੈਣਾ ਪੰਜ ਸੱਤ ਕਿਲੋ।
ਹੂੰ।
ਹੂੰ। ਤੇ ਆਇਆ ਮੈਂ ਪ੍ਰਭੂ ਆਈ।
ਨਹੀਂ ਜੀ, ਇਦਾਂ ਦਾ ਹੀ। ਚਟਨੀ ਵੀ ਪਾ। ਤੇ ਟਿੱਕੀਆਂ ਸਾਡੀਆਂ ਬਣ ਕੇ ਰੈਡੀ ਹੋ ਗਈਆਂ ਨੇ ਤੇ ਬਹੁਤ ਹੀ ਸਵਾਦ ਤੇ ਕੁਰਕਰੀ ਟਿੱਕੀ ਬਣੀ ਸੀ, ਬਹੁਤ ਜ਼ਿਆਦਾ ਸਾਰਿਆਂ ਨੇ ਪਸੰਦ ਕੀਤੀ।
ਬਾਲੀਆ ਬਾਲੀਆ ਇੱਕੋ ਗੱਲ ਕਹਿੰਦਾ ਹੁੰਦਾ ਸੀ, ਬਾਲੀਆ ਕਹਿੰਦਾ ਮੈਂ ਛੇ ਤੋਂ ਘੱਟ ਦੇਣੀ ਨਹੀਂ, ਭਾਵੇਂ ਮੇਰੀ ਬੇਟੀ ਜਾਂ ਨਾ
ਲਓ ਜੀ, ਟਿੱਕੀਆਂ ਸਾਡੀਆਂ ਬਣ ਕੇ ਰੈਡੀ ਹੋ ਗਈਆਂ ਨੇ ਤੇ ਹੁਣ ਆਪਾਂ ਕੀਤੀਆਂ ਨੇ ਬਿੱਲੀ ਕਾ ਸ਼ਮੂਲੀਆਂ।
ਗੁਲਸ਼ਨ ਕਹਿੰਦਾ ਸੀ ਸੱਤ ਲੱਖ ਨੂੰ ਮੈਂ ਲੈਣੀ, ਉਹ ਥਾਂ ਥਾਂ ਸੱਤ ਤੇ ਪਹੁੰਚਿਆ ਸੀ ਬਾਲੀਆ।
ਅਸੀਂ ਜਿਹਨੂੰ ਜਿਹਨੂੰ ਦੇਣੀ ਹੋਊਗੀ ਤੇ ਇਹਦੇ ਵਿੱਚ ਪਾਵਾਂਗੇ ਹਰੀ ਚਟਨੀ। ਤੇ ਪਾਪੇ ਨੂੰ ਦੇ ਕੇ ਆਵਾਂ ਪਹਿਲਾਂ ਭਲਾ ਕਿੱਦਾਂ ਦੀ ਲੱਗੀ। ਹੱਥ ਵਾਰਦੇ ਲੱਗੀ ਹੁਣ।
ਕਿਹੋ ਜਿਹੀ ਲੱਗੀ ਓ?
ਛੇ ਲੱਖ ਨੂੰ ਪਈ।
ਮੈਂ ਖਾਊਂਗਾ ਤਾਂ ਪਹਿਲਾਂ ਹੀ ਲੱਗੀ ਹਾਂ।
ਖਾਲਾ ਖਾਲਾ ਭਰਾ ਖਾਲਾ।
ਵੀਡੀਓ ਬਣਾ ਲਿਆ। ਪਾਪਾ ਟਿੱਕੀ ਕਿੱਦਾਂ ਦੀ ਲੱਗੀ? ਕਹਿੰਦਾ ਪਾਪਾ ਕਹਿੰਦਾ
ਠੀਕ, ਵਧੀਆ ਵਧੀਆ।
ਹੈਂ, ਵਧੀਆ ਵਾ, ਚੱਲ ਠੀਕ ਆ। ਕਿਸੇ ਤੇ ਡੇ ਸਵਾਦ ਬਣੀ ਆ।
ਟਿੱਕੀਆਂ ਹੋ ਗਈਆਂ ਰੈਡੀ ਤੇ ਹੁਣ ਆਪਾਂ ਖਾਣੇ
ਆਹੋ ਆਹੋ, ਪਤਾ ਮੈਨੂੰ ਵੀ।
ਨਾਲ।